ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੇਖੋ, ਮੌਸਮ ਕੱਚਾ ਗਾ, ਮੌਸਮ ਗਰਮੈਸ਼ ਬਹੁਤ ਜ਼ਿਆਦਾ ਆ। ਸੋ ਦੋਸਤੋ, ਧਿਆਨ ਰੱਖਿਆ ਕਰੋ। ਆਹ ਦੇਖ ਸਕਦੇ ਹੋ ਸੱਪ ਤੁਸੀਂ, ਡੰਗਰਾਂ ਵਾਲੇ, ਪਤਾ ਵੀ ਨਹੀਂ ਲੱਗਦਾ ਦੇਖਣ ਨੂੰ। ਦੇਖ ਸਕਦੇ ਹੋ, ਬਹੁਤ ਹੀ ਜ਼ਹਿਰੀਲਾ ਸੱਪ ਲੱਗਦਾ ਗਾ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਪਤਾ ਵੀ ਨਹੀਂ ਲੱਗ ਰਿਹਾ ਦੇਖਣ ਨੂੰ, ਬਹੁਤ ਹੀ ਖਤਰਨਾਕ ਸੱਪ ਹੈਗਾ। ਸੋ ਭਰਾਵੋ, ਆਪਦੇ ਬੱਚਿਆਂ ਦਾ, ਆਪਦੇ ਪਰਿਵਾਰ ਦਾ ਤੇ ਡੰਗਰਾਂ ਦਾ ਬਹੁਤ ਧਿਆਨ ਰੱਖਿਆ ਕਰੋ। ਬਹੁਤ ਖਤਰਨਾਕ ਸੱਪ ਹੈਗਾ। ਦੇਖ ਸਕਦੇ ਹੋ, ਦੇਖਣ ਨੂੰ ਪਤਾ ਮੈਂ ਜ਼ੂਮ ਕਰਕੇ ਪਤਾ ਲੱਗ ਰਿਹਾ ਹੈਗਾ, ਅਦਰਵਾਈਜ਼ ਤਾਂ ਇਹ ਦੇਖਣ ਨੂੰ ਜੱਜਮੈਂਟ ਬਣਾ ਹੋਵੇ ਆਪਾਂ ਤੁਰੇ ਜਾਈਏ। ਦੇਖੋ, ਬਿਲਕੁਲ ਧਰਤੀ, ਸੌਰੀ, ਫਰਸ਼ ਦੇ ਰੰਗ ਨਾਲ ਦਾ ਰੰਗ ਹੈਗਾ। ਦੇਖ ਸਕਦੇ ਹੋ ਤੁਸੀਂ ਕਿੰਨਾ ਖਤਰਨਾਕ ਸੱਪ ਆ। ਸੋ ਵੀਰ ਬਣ ਕੇ ਆਪਦੇ ਪਰਿਵਾਰ ਦਾ, ਬੱਚਿਆਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਆ ਦੇਖੋ, ਕਿੰਨਾ ਜ਼ਿਆਦਾ ਇਹਦੇ ਵਿੱਚ ਜਿਹੜਾ ਹੈਗਾ ਗਾ
ਹਾਂ।
ਫੁਰਤੀ ਹੈਗੀ, ਕਾਫੀ ਕਿਸਮ ਜਿਹੜੀ ਹੈਗੀ ਆ ਤਗੜੀ ਲੱਗ ਰਹੀ ਆ ਦੇਖਣ ਨੂੰ। ਸੋ ਤੁਹਾਨੂੰ ਇੱਧਰ ਹੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਕਿੱਥੇ ਆ? ਸੀਰਾ ਜੇਠਾ ਹੁੰਦਾ।
ਇਹ
ਇਹ ਉਹ ਲੰਘ ਗਿਆ,
ਲੱਸੀ ਰੇ ਕੋਈ ਪਾਣੀ ਪਾ ਦਿੰਦੇ।
ਉਹ ਲੰਘ ਗਿਆ ਮੇਰੇ,
ਕਿੱਧਰ?
ਉਹ ਖੱਡ 'ਚ ਵਗ ਗਿਆ।
ਸੋ ਭਰਾਵੋ, ਆ ਨਿੱਕੀ ਜਿਹੀ ਜਿਹੜੀ ਖੱਡ ਚ ਇਹ ਜਾ ਵੜਿਆ। ਸੋ ਵੀਰ ਬਣ ਕੇ ਯਾਰ ਗੌਰ ਰੱਖਿਆ ਕਰੋ ਹਨਾ, ਬਹੁਤ ਖਤਰਨਾਕ ਹੈ।
ਪਾਣੀ ਪਾਈਏ,
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਦੱਸਿਓ।
ਪਾਣੀ ਪਾ।
ਤੇ ਮਾਰਨ ਤੋਂ ਤਾਂ ਭਰਾਵਾ ਚੱਲਦੇ ਹਾਂ ਅਸੀਂ ਤਾਂ, ਮੈਂ ਤਾਂ ਕਦੇ ਸੱਪ ਮਾਰਿਆ ਨਹੀਂ ਅੱਜ ਤੱਕ। ਤੇ ਦੋਸਤੋ, ਕੀ ਕਹੋਗੇ ਇਸ ਸੱਪ ਬਾਰੇ ਤੇ ਇਸ ਵੀਡੀਓ ਬਾਰੇ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਬੱਬੂ, ਮਾਰ ਲੈਣਾ ਤੂੰ ਸੱਪ?
ਹਾਂ,
ਨਾ ਓਏ,
ਹੈਂ, ਮਾਰ ਦੇਦਾ
ਮਾਰ ਦੂੰ, ਮਾਰ ਦਾਂਗੇ।
ਲੈ ਮੋਟਰ ਚਲਾਵਾਂ, ਪਾਣੀ ਪਾਣੀ ਪਾਉਣੀ ਆ।
ਹੈਂ? ਪਰ ਕੋਲੋਂ ਤਾਂ ਲੰਘ ਗਿਆ ਤੇਰੇ।
ਮੈਂ ਨਾ ਤੇਰੇ ਉਹ 'ਚ ਹੀ ਰਹਿ ਗਿਆ, ਤੇਰੇ ਉਹ 'ਚ ਹੀ ਰਹਿ ਗਿਆ ਵੀ ਤੂੰ
ਕੀ ਕਹੇ ਹੈਂ?
ਇਹ ਤਾਂ ਮਾਰਦਾ ਨਹੀਂ।
ਮਾਰੇਗਾ।
ਸੋ ਦੋਸਤੋ, ਆਹ ਬੰਦਾ ਦੇਖ ਲਓ, ਮੁੰਡਾ ਦੋਸਤ ਆ ਮੇਰਾ ਵੈਸੇ ਤਾਂ। ਇਹ ਕਹਿੰਦਾ ਕਹਿੰਦਾ ਮੈਂ ਤਾਂ ਮਾਰ ਦਿੰਦਾ, ਕਹਿੰਦਾ ਮੈਂ ਤੇਰੇ ਚੱਕਰ 'ਚ ਰਹਿ ਗਿਆ। ਮੈਂ ਤਾਂ ਅੱਜ ਤੱਕ ਸੱਪ ਭਰਾਵੋ ਮਾਰਿਆ ਨਹੀਂ, ਮਾਰਨ ਤੋਂ ਚੱਲਦੇ ਆਂਗੇ।
ਕਿੱਡਾ ਦੀ।
ਤੇ ਵੀਡੀਓ ਨੂੰ ਕਰਿਓ ਸ਼ੇਅਰ ਹਨਾ। ਤੇ ਤੁਹਾਨੂੰ ਬੱਬੂ ਕੁਝ ਕਹਿਣਾ ਚਾਹੇਗਾ ਦੋਸਤਾਂ ਨੂੰ?
ਨਾ ਵੀਰੇ, ਕੁਛ ਨਹੀਂ ਕਹਿਣਾ, ਕੁਛ ਨਹੀਂ ਕਹਿਣਾ।
ਹੈਂ, ਦੇਖ ਲਾ, ਜੇ ਸੱਪਾਂ ਦਾ ਤੂੰ ਹੈਗਾ ਗਾ ਪੂਰਾ ਤਗੜਾ ਉਹ ਨਾ, ਤਾਂ ਦੇਖ ਲਾ ਤੈਨੂੰ ਕਮੈਂਟ 'ਚ ਅਗਲੇ ਤੇਰਾ ਮੋਬਾਇਲ ਨੰਬਰ ਬੋਲ ਦੇ, ਅਗਲਾ ਤੈਨੂੰ ਬੁਲਾ ਲਿਆ ਕਰੂ ਬਾਈ ਆ ਜਾ ਸਾਡੇ ਘਰੇ ਸੱਪ ਹੈਗਾ।
ਨਾ ਨਾ। ਨਹੀਂ, ਕੋਈ ਨਹੀਂ, ਕਮੈਂਟ ਕਰ ਦਿਓ, ਆਪਾਂ ਚੱਲਾਂਗੇ ਮਾਰਨ।
ਦੇਖ ਲਓ, ਲਓ ਬਾਈ ਜੀ, ਇਹ ਵੀਰ ਦਾ ਕਹਿਣਾ ਵੀ ਕੋਈ ਚੱਕਰ ਹੀ ਨਹੀਂਗਾ, ਜਦੋਂ ਮਰਜ਼ੀ ਦੱਸ ਦਿਓ। ਤੇ ਸੋ ਬੰਦਾ ਦਲੇਰ ਹੈਗਾ ਇਸ ਮਾਮਲੇ 'ਚ। ਮੈਂ ਤਾਂ ਸੱਪ ਦੇ ਬੱਚੇ ਤੋਂ ਵੀ ਡਰਦਾ, ਸੱਪ ਤਾਂ ਬਾਹਲੀ ਦੂਰ ਦੀ ਗੱਲ ਹੈਗੀ। ਤੇ ਕਰਿਓ ਵੀਡੀਓ ਨੂੰ ਦੱਬ ਕੇ ਸ਼ੇਅਰ ਮੇਰਾ ਭਰਾ ਹਨਾ। ਧੰਨਵਾਦ, thank you, thank you very much.